ਘਰ 'ਚ ਮੇਰੇ ਪੋਤੇ ਨੇ ਪਏ ਹੁਣ।
ਪੋਤੇ ਨੇ?
ਤਿੰਨ, ਹਾਂ।
ਤਿੰਨ ਪੋਤੇ ਨੇ।
ਦੋ ਅੱਡ ਨੇ, ਇਹ ਇਹ ਇਕੱਲਾ ਹੈ ਆਪਦੇ ਬਾਪ ਦੇ ਘਰੇ।
ਹੂੰ ਓਕੇ, ਕਿਉਂ ਅੱਡ ਅੱਡ ਕਿਉਂ ਕਤੇ?
ਮਤਲਬ ਇਹਨਾਂ ਦੀ ਡੈਡੀ ਤਾਂ ਹੈ।
ਹੂੰ ਅੱਛਾ।
ਹਾਂ, ਵੀ ਫਿਰ ਬਾਅਦ ਚ ਅਲੱਗ ਹੋਏ ਜਾਂਦੇ ਨੇ ਘਰਾਂ 'ਚ, ਚਾਚੇ ਤਾਇਆਂ ਦੇ ਮੁੰਡੇ ਹੋ ਗਏ।
ਹੂੰ
ਸਾਨੂੰ ਤਾਂ ਰਾਤ ਨੂੰ ਆ ਕੇ ਦਸ ਗਿਆਰਾਂ ਵਜੇ ਕਹਿੰਦੇ ਵੀ ਗੇਟ ਆਊਟ ਹੋ ਜਾਓ, ਗੇਟ ਆਊਟ ਹੋ ਜਾਓ,
ਕੀ? ਤੁਹਾਨੂੰ ਬਾਪੂ ਜੀ ਕੀ ਕਹਿੰਦੇ ਸੀ ਆ ਕੇ ਗਿਆਰਾਂ ਵਜੇ?
Get out.
Get out ਹੋ ਜਾ। ਤੇ ਫਿਰ ਉਹਦਾ ਮਤਲਬ ਨਹੀਂ ਬੇਬੇ ਨੇ ਸਮਝਿਆ?
ਸਮਝਿਆ ਵੀ ਕਹਿੰਦਾ ਫੜ ਕੇ ਬਾਂਹ ਤੋਂ ਬਾਹਰ ਕੱਢ ਦਿੰਦਾ ਸੀ, ਨਾਲ ਪਤਾ ਹੀ ਸੀ ਵੀ ਬਾਹਰ ਕੱਢਤਾ। ਪੜੋਤਾ ਮੇਰਾ, ਉਹ ਆਪਦੀ ਦਾਦੀ ਨਾਲ ਮੇਰਾ ਜ਼ਿਆਦਾ ਕਰਦਾ।
ਹੂੰ
ਹੂੰ ਜੇ ਕਿਤੇ ਮਾੜੀ ਜਿਹੀ ਵੀ ਇਕੱਲੀ ਛੱਡ ਕੇ ਵਗ ਜੀ, ਉਹਨੂੰ ਪਤਾ ਲੱਗ ਜਾਂਦਾ। ਕਹਿੰਦੇ ਵੀ ਦਾਦੀ ਤੂੰ ਤਾਂ ਬਾਹਰੇ ਐ, ਵੀ ਬੀਬੀ ਉਹ ਕਹਿੰਦੀ ਘਰੇ ਐ। ਕਹਿੰਦਾ ਬੀਬੀ ਫਿਰ ਇਕੱਲੀ ਨੂੰ ਕਿਉਂ ਛੱਡ ਕੇ ਆਈ? ਕਹਿੰਦਾ ਚੱਲ ਐਂ ਇਕੱਲੀ ਨੂੰ ਕੀ ਹੁੰਦਾ? ਕਹਿੰਦਾ ਕੁਛ ਵੀ ਹੋ ਸਕਦਾ, ਪੰਜ ਕੁ ਸਾਲ ਦਾ ਹੀ ਆ ਜੇ। ਜੇ ਤੂੰ ਸੱਚੀ ਗੱਲ ਪੁੱਛੇ ਭਾਈ, ਘਰਦਿਆਂ ਨਾਲ ਨਹੀਂ, ਵਿੱਚ ਵਿੱਚ ਬੰਦਿਆਂ ਨੂੰ ਤਾਂ ਹੈਗਾ, ਘਰ ਦੇ ਦਾਦੇ ਦਾਦੀਆਂ ਨਾਲ ਨਹੀਂ ਰਿਹਾ ਉਹ। ਪਰ ਮੇਰਾ ਕਹਿਣ ਦਾ ਮਤਲਬ ਆਇਆ ਵੀ ਚਾਹੇ ਕਿਸੇ ਨੂੰ ਮਤਲਬ ਨਹੀਂ, ਚੱਲ ਮੋਹ ਪਿਆਰੇ ਲਾ ਲੈ ਵੀ ਬੋਲਦੇ ਨਹੀਂ ਕੋਈ ਵੀ ਬੰਦਾ, ਚਾਹੇ ਨਾ ਵੀ ਮਾੜਾ ਮੋਟਾ ਅਗਲਾ ਚਾਹੇ ਜਾਂਦਾ ਜਾਂਦਾ ਮੋਟਰਸਾਈਕਲ ਤੇ ਐਂ ਕਰਕੇ ਜਾਵੇ, ਸਤਿ ਸ੍ਰੀ ਅਕਾਲ ਕਰਕੇ ਜਾਂਦਾ।
ਉਹਦੇ ਤੇ ਉਹਦੇ 'ਚ ਵੀ ਖੁਸ਼ੀ ਆ।
ਖੁਸ਼ੀ ਬਹੁਤ। ਆਪਾਂ ਤਾਂ ਜੇ ਕੋਈ ਸਤਿ ਸ੍ਰੀ ਅਕਾਲ ਬੁਲਾ ਗਿਆ, ਉਹਨੂੰ ਵੀ ਭਾਈ ਕਹਿਣਾ ਹੀ ਪੈਂਦਾ ਵੀ ਰਾਜੀ ਰੱਖੇ ਰੱਬ। ਅਗਲਾ ਤਾਂ ਲੰਘ ਜਾਂਦਾ, ਮੈਂ ਤਾਂ ਕਹਿੰਦੀ ਵੀ ਪਰਮਾਤਮਾ ਰਾਜੀ ਰੱਖੇ ਪਏ ਤੈਨੂੰ। ਵੀ ਜਿਹੜੇ ਹੁਣ ਘਰ 'ਚ ਬੈਠੇ ਕਿਸੇ ਬੁੱਢਾ ਬੁੜੀ ਨੂੰ, ਦਾਦੀ ਨੂੰ ਬੁਲਾਉਂਦੇ ਨਹੀਂ ਹੈਗੇ, ਦਾਦੀ ਤਾਂ ਦੂਰ ਦੀ ਗੱਲ ਹੈ, ਲੋਕ ਮਾਮਾ ਨੂੰ ਨਹੀਂ ਬੁਲਾਉਂਦੇ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਪੁੱਤ, ਵਧੀਆ।
ਵਧੀਆ ਜੀ। ਮਾਤਾ ਜੀ ਘਬਰਾਏ ਘਬਰਾਏ ਜਿਹੇ ਲੱਗਦੇ ਹੋ।
ਬਸ ਤੁਰ ਕੇ ਜੇ ਆਈਆਂ ਨਾ ਉੱਧਰੋਂ, ਉੱਧਰੋਂ ਤੁਰ ਕੇ ਜੇ ਆਈਆਂ ਤਾਂ ਫਿਰ ਥੋੜ੍ਹੀ ਜਿਹੀ ਹੋ ਜਾਂਦੀ ਘਬਰਾਹਟ ਮੈਨੂੰ।
ਹੈਂ? ਘਬਰਾਹਟ ਹੋ ਜਾਂਦੀ ਹੈ। ਬਾਕੀ ਕੈਮਰੇ ਮੂਹਰੇ ਤਾਂ ਨਹੀਂ ਸੰਗਦੇ?
ਨਹੀਂ ਨਹੀਂ, ਸੰਗਣ ਵਾਲੀ ਤਾਂ ਕੋਈ ਗੱਲ ਨਹੀਂ, ਸੰਗਣ ਵਾਲੀ ਤਾਂ ਨਹੀਂ ਗੱਲ ਕੋਈ, ਮੇਰੀ ਧੜਕਣ ਜਿਹੀ ਵੱਧ ਜਾਂਦੀ ਥੋੜ੍ਹੀ ਜਿਹੀ।
ਹੈਂ? ਧੜਕਣ ਵੱਧ।
ਹਾਂ।
ਅੱਛਾ ਮਾਤਾ ਜੀ, ਅਹ ਪਹਿਲਾਂ ਤਾਂ ਗੱਲਬਾਤ ਕਰਾਂ ਹੈ ਨਾ ਵੀ ਅਹ ਤੁਹਾਡਾ ਨਾਮ ਕੀ ਹੈ?
ਮਹਿੰਦਰ ਕੌਰ।
ਮਹਿੰਦਰ ਕੌਰ। ਬ- ਕਿੰਨੇ ਬੱਚੇ ਨੇ ਘਰ 'ਚ?
ਘਰ 'ਚ ਮੇਰੇ ਪੋਤੇ ਨੇ ਪਏ ਹੁਣ।
ਪੋਤੇ ਨੇ?
ਤਿੰਨ, ਹਾਂ।
ਤਿੰਨ ਪੋਤੇ ਨੇ।
ਦੋ ਅੱਡ ਨੇ, ਇਹ ਇਹ ਇਕੱਲਾ ਹੈ ਆਪਦੇ ਬਾਪ ਦੇ ਘਰੇ।
ਹੂੰ ਓਕੇ, ਕਿਉਂ ਅੱਡ ਅੱਡ ਕਿਉਂ ਕਤੇ?
ਮਤਲਬ ਇਹਨਾਂ ਦੀ ਡੈਡੀ ਤਾਂ ਹੈ।
ਹੂੰ ਅੱਛਾ।
ਹਾਂ, ਵੀ ਫਿਰ ਬਾਅਦ ਚ ਅਲੱਗ ਹੋਏ ਜਾਂਦੇ ਨੇ ਘਰਾਂ 'ਚ, ਚਾਚੇ ਤਾਇਆਂ ਦੇ ਮੁੰਡੇ ਹੋ ਗਏ ਵੀ ਚਲੋ ਦੁਬਈ ਵਗ ਗਏ ਦੋਏ, ਇਹ ਵੱਡਾ ਇੰਗਲੈਂਡ ਗਿਆ।
ਹੂੰ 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 ਮਾਤਾ ਜੀ ਬਾਪੂ ਨੂੰ ਯਾਦ ਕਰਦੇ ਹੋ?
ਨਾ ਨਾ, ਬਾਪੂ ਤੋਂ ਤਾਂ ਮਸਾਂ ਖਹਿੜਾ ਛੁੱਟਿਆ ਭਾਈ।
ਹੈਂ?
ਬਾਪੂ ਤੂੰ ਤੇ ਐਂ ਤਾਂ ਹੁਣ ਯਾਦ ਤਾਂ ਹੁੰਦਾ ਹੀ ਹੈ ਭਾਈ, ਘਰ ਦਾ ਮੈਂਬਰ ਹੈ ਤਾਂ ਹੱਸਦੇ ਆ ਗੱਲਾਂ।
ਖਹਿੜਾ ਛੱਟਿਆ ਖੈ ਹਾਂ।
ਖਹਿੜਾ ਤਾਂ ਐਂ ਸੁੱਟਣ ਵਾਲੀ ਗੱਲ, ਮੈਂ ਹੱਸਦੀ ਹਾਂ ਭਾਈ।
ਹਾਂ।
ਸ਼ਰਾਬ ਪੀਂਦੇ ਤੇ ਬਹੁਤੀ ਜ਼ਿਆਦੇ, ਨਸ਼ਾ ਵੀ ਕਰਦੇ ਤੇ ਸਾਰਾ ਦਿਨ ਅਸੀਂ ਕੰਮ ਕਰਨਾ ਭਾਈ, ਸ਼ਾਮ ਨੂੰ ਲੜ ਪੈਂਦੇ ਤੇ।
ਹੂੰ। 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 ਪਰ ਜਿਵੇਂ ਵੀ ਸੀ ਹੈਗਾ ਤਾਂ ਤੁਹਾਡੇ ਸੀ ਨਾ।
ਹਾਂ, ਬਸ ਫਿਰ ਆਪਾਂ ਸ਼ਾਮ ਨੂੰ ਪੀ ਕੇ ਲੜਦੇ ਤੇ ਊਂ ਤਾਂ ਬਾਕੀ ਗੁੱਡ।
ਪਰ ਉਹ ਲੜਾਈਆਂ ਹੁਣ ਯਾਦ ਤਾਂ ਆਉਂਦੀਆਂ?
ਨੋ ਨਾ ਯਾਦ ਤਾਂ ਕੀ ਹੈ ਫਿਰ, ਉਹ ਤਾਂ ਸੀ ਤਾਂ ਮੈਂ ਵੀ ਅਨਪੜ੍ਹ ਹਾਂ, ਉਹ ਵੀ ਅਨਪੜ੍ਹ ਤੇ।
ਹੂੰ।
ਬਾਕੀ ਬੋਲਦੇ ਤੇ ਅੰਗਰੇਜ਼ੀ, ਫਿਲਮਾਂ ਫੁਲਮਾਂ ਵਧੀਆ ਦੇਖਦੇ ਤੇ।
ਹੂੰ।
ਸਾਨੂੰ ਤਾਂ ਰਾਤ ਨੂੰ ਆ ਕੇ ਦਸ ਗਿਆਰਾਂ ਵਜੇ ਕਹਿੰਦੇ ਵੀ ਗੈਟ ਆਊਟ ਹੋ ਜਾਓ, ਗੈਟ ਆਊਟ ਹੋ ਜਾਓ,
ਕੀ? ਤੁਹਾਨੂੰ ਬਾਪੂ ਜੀ ਕੀ ਕਹਿੰਦੇ ਸੀ ਆ ਕੇ ਗਿਆਰਾਂ ਵਜੇ?
Get out.
Get out ਹੋ ਜਾ। ਤੇ ਫਿਰ ਉਹਦਾ ਮਤਲਬ ਨਹੀਂ ਬੇਬੇ ਨੇ ਸਮਝਿਆ?
ਸਮਝਿਆ ਵੀ ਕਹਿੰਦਾ ਫੜ ਕੇ ਬਾਂਹ ਤੋਂ ਬਾਹਰ ਕੱਢ ਦਿੰਦਾ ਸੀ, ਨਾਲ ਇਹ ਪਤਾ ਹੀ ਸੀ ਵੀ ਬਾਹਰ ਕੱਢਤਾ, ਬੈਠ ਜਾਂਦੀ ਜਦ ਭਾਈ
ਹਾਂ।
ਸੌਂ ਸੌਂ ਜਾਂਦਾ। ਜਾਂ ਅਸੀਂ ਮਾੜੇ ਮੋਟੇ ਉੱਥੇ ਬੀਹੀ 'ਚ ਬੈਠੇ ਰਹਿੰਦੇ, ਪਿੰਡ 'ਚ ਘਰ ਸੀ, ਆਂਢੀ ਗੁਆਂਢੀ ਸਾਡੇ ਘਰ ਦੇ ਹੀ ਤੇ ਬਸ ਜਦ ਪੈ ਜਾਂਦਾ ਸੀ ਆ ਕੇ ਪੈ ਜਾਂਦਾ, ਸਵੇਰੇ ਉਹਨੇ ਕਹਿਣਾ ਕੀ ਸੀ।
ਹਾਂ। ਹੂੰ। ਮਾਤਾ ਜੀ, ਇੱਕ ਚੀਜ਼ ਪਰ ਜਦੋਂ ਬਾ ਅ, ਬੱਚਿਆਂ ਦੇ ਸਿਰ ਤੇ ਬਾਪੂ ਹੁੰਦਾ ਨਾ ਤੇ ਥੋੜ੍ਹਾ ਜਿਹਾ ਡਰ ਰਹਿੰਦਾ ਆ।
ਨਹੀਂ ਚਲੋ ਬਾਪੂ ਦਾ ਤਾਂ ਕੋਈ ਡਰ ਨਹੀਂ ਸੀ, ਮੇਰੇ ਤਾਂ ਬੱਚੇ ਬਸ ਬਹੁਤ ਲਾਇਕ ਤੇ।
ਹੂੰ।
ਮੇਰੇ ਮੁੰਡੇ ਤਾਂ ਦੋ ਮੁੰਡੇ ਤੇ ਮੇਰੇ ਦੋ ਕੁੜੀਆਂ, ਚਾਰੇ ਬੱਚੇ ਮੇਰੇ ਬਹੁਤ ਲਾਇਕ।
ਹੂੰ। ਬਹੁਤ ਲਾਈਕ।
ਹਾਂ, ਬਹੁਤ ਲਾਇਕ, ਵਿਆਹੇ ਵਰੇ ਨੇ, ਕੁੜੀਆਂ ਵੀ ਵਿਆਹੀਆਂ ਹੋਈਆਂ, ਮੁੰਡੇ ਵੀ ਵਿਆਹੇ ਹੋਏ ਤੇ ਵੀ ਚਲੋ ਹੁਣ ਉਹਨਾਂ ਦੇ ਬੱਚੇ ਨੇ, ਚਲੋ ਇਹ ਵੀ ਵਧੀਆ ਨੇ ਭਾਈ।
ਹੂੰ।
ਲੈ
ਬੇਬੇ ਦਾ ਪਿਆਰ ਕਿਹਦੇ ਨਾਲ ਸਭ ਤੋਂ ਜ਼ਿਆਦਾ ਸੀ?
ਪਿਆਰ ਭਾਈ ਪੋਤਿਆਂ ਨਾਲ, ਪੁੱਤਾਂ ਨਾਲ, ਸਭ ਨਾਲ ਹੀ ਜ਼ਿਆਦੇ ਹੁੰਦਾ।
ਪੋਤਿਆਂ ਨਾਲ ਹੁਣ ਜ਼ਿਆਦਾ ਆ।
ਹਾਂ ਹਾਂ, ਪੋਤਿਆਂ ਨਾਲ ਤਾਂ ਫਿਰ ਵੱਧਿਆ, ਹੁਣ ਤਾਂ ਪੋਤਿਆਂ ਦੀ, ਹੁਣ ਤਾਂ ਪੋਤਿਆਂ ਦੀ ਉਹ ਆ, ਪੋਤਿਆਂ ਦਾ ਤਾਂ ਪੁੱਤਾਂ ਨਾਲੋਂ ਵੀ ਹੁਣ ਤਾਂ ਜ਼ਿਆਦੇ ਹੁੰਦਾ ਬਸ ਹੁਣ।
ਹੈਂ? ਹੂੰ। ਹੂੰ।
ਪਰ
ਪੋਤੇ ਕਹਿੰਦੇ ਨੇ ਵੀ ਦਾਦੀ ਦਸ ਰੁਪਏ ਦੇ ਦਿਓ, ਚੀਜ਼ੀ ਖਾਣੀ
ਹੁਣ ਤਾਂ ਭਾਈ ਮੈਂ ਸੁੱਖ ਨਾਲ ਮਾਲਕ ਨੇ ਉਹ ਸਭ ਕਰਦੇ, ਵਿਆਹੇ ਵਰੇ ਨੇ, ਦੋ ਹਜੇ ਵਿਆਹੁਣ ਵਾਲੇ ਨੇ ਇਹ ਵਿਆਹ।
ਹੈ। ਹਾਂ, ਛੋਟੇ ਹੁੰਦੇ ਦਾਦੀ ਤੋਂ ਪੈਸੇ ਲੈਂਦੇ?
ਹਾਂ ਹਾਂ, ਲੈਂਦੇ ਤੇ ਮੇਰੀ ਉਹ ਜ਼ਿੰਮੇਵਾਰੀ ਸੀ ਭਾਈ, ਪੈਸੇ ਦਿੰਦੀ ਵੀ ਸੀ ਪਰ ਵੱਧ ਨਹੀਂ ਸੀ ਦਿੰਦੀ, ਹਿਸਾਬ ਦੇ ਦਿੰਦੀ ਜਿੰਨੀ ਕੁ।
ਹੂੰ। ਹੂੰ। ਮਤਲਬ ਆਪਣੇ ਜਵਾਕ ਵਿਗਾੜੇ ਨਹੀਂ ਗੇ।
ਨਾ ਨਾ ਵਿਗੜੇ ਤਾਂ ਬਾ ਬਾਅਦ ਚ ਆ ਕੇ ਤਾਂ ਚਾਹੇ ਕੋਈ ਵਿਗੜੇ ਚਾਹੇ ਰਹੇ।
ਹੂੰ। ਦਾਦੀ ਦਾ ਪੋਤੇ ਨਾਲ ਮੋਹ ਕਿੰਨਾ ਹੁੰਦਾ?
ਬਹੁਤ ਜ਼ਿਆਦਾ ਪੋਤੇ ਪੋਤੀਆਂ ਨਾਲ ਤਾਂ ਬਹੁਤ ਜ਼ਿਆਦਾ, ਵੀ ਪਰਿਵਾਰ ਨਾਲ ਤਾਂ ਭਾਈ ਮੋਹ ਪਿਆਰ ਨਾਲ ਹੀ ਗੱਡੀ ਚੱਲਦੀ।
ਹੂੰ। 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 ਤੇ ਜਦੋਂ ਦਾਦੀ ਦਾਦੀ ਅਹ, ਇੱਕ ਚੀਜ਼ ਤਾਂ ਸੋਚਦੀ ਹੈਗੀ ਨਾ ਵੀ ਪੋਤਾ ਕਿੱਥੇ ਆ, ਪੋਤੀ ਕਿੱਥੇ, ਜਦੋਂ ਘਰੇ ਵੜੋ ਹਨਾ, ਜੇ ਪੋਤਾ ਨਾ ਦਿਖੇ ਕਿੱਥੇ ਆ ਦੱਸੋ ਮੈਨੂੰ।
ਹਾਂ, ਆਏ ਤਾਂ ਮੈਂ ਪਹਿਲਾਂ ਮੇਰੇ ਮੁੰਡੇ ਤੇ ਜਿੰਨਾ ਚਿਰ ਆਉਂਦੇ ਨਹੀਂ ਤੇ
ਹੂੰ।
ਖੇਤੋਂ ਹੀ, ਉਹ ਤਾਂ ਕਿਤੇ ਮੁੰਡਿਆਂ 'ਚ ਬਹਿੰਦੀ ਤੇ ਨਸ਼ਾ ਪੱਤਾ ਕਰਦੇ ਨਹੀਂ ਸੀ ਕੋਈ ਵੀ, ਬੀੜੀ ਦਾ ਨਾ ਸ਼ਰਾਬ ਦਾ ਕੁਛ ਨਹੀਂ ਸੀ ਪੀਂਦੇ।
ਹੂੰ।
ਬਾਕੀ ਫਿਰ ਜਿੰਨਾ ਚਿਰ ਆਉਂਦੇ ਨਹੀਂ ਤੇ ਮੈਂ ਦਵਾਈ ਖਾਂਦੀ ਭਾਈ, ਮੇਰੇ ਸਿਰ 'ਚ ਰਸੌਲੀ ਹੈ।
ਹੂੰ
ਵੀ ਮੈਂ ਤਾਂ ਗੋਲੀ ਨਹੀਂ ਤੀ ਲੈਂਦੀ ਉਹਨਾਂ ਚਿਰ, ਵੀ ਜਦ ਮੇਰਾ ਪਰਿਵਾਰ ਆ ਕੇ ਘਰੇ ਮੁੰਡੇ ਆਉਣਗੇ ਫਿਰ ਪਾਉਂਗੇ। ਫਿਰ ਹੁਣ ਮੇਰੇ ਪੋਤਿਆਂ ਦਾ ਵੀ ਇਹੀ ਕੰਮ ਸੀ।
ਮਾਂ ਨੂੰ ਤਾਂ ਫਿਕਰ ਹੁੰਦੀ ਹੈ ਭਾਵੇਂ ਮੁੰਡਾ ਘਰੇ ਨਾ ਆਵੇ, ਹਨਾ?
ਹਾਂ, ਕੋਈ ਵੀ ਬੱਚਾ ਆਪਣਾ ਜਦ ਘਰੇ ਨਹੀਂ ਆਉਂਦਾ, ਪਰਿਵਾਰ ਦਾ ਮੈਂਬਰ, ਚਿੰਤਾ ਹੀ ਹੁੰਦੀ ਹੈ।
ਬਾਕੀ ਸਾਰੇ ਮਿਸ ਕਰਦੇ ਨੇ, ਫਿਕਰ ਤਾਂ ਮਾਵਾਂ ਹੀ ਕਰਦੀਆਂ ਹੁੰਦੀਆਂ।
ਹਾਂ ਹਾਂ, ਮਾਵਾਂ ਵੀ ਕਰਦੀਆਂ ਨੇ ਭਾਈ, ਆਪਾਂ ਨੂੰ ਦਾਦੀ ਵਾਲਾ ਵਧੀਆ ਪਿਆਰ।
ਦਾਦੀ ਵਾਲਾ ਜ਼ਿਆਦਾ ਪਿਆਰ ਹੈ।
ਹਾਂ, ਵਧੀਆ ਮਿਲਦਾ।
ਪੋਤੇ ਫੋਨ ਕਰਕੇ ਕਹਿੰਦੇ ਨੇ, ਦਾਦੀ ਕੀ ਕਰ ਰਹੀ ਆ, ਹਨਾ?
ਹਾਂ, ਪੁੱਛਦੇ ਨੇ ਦਾਦੀ ਕੀ ਕਰਦੀ ਹੈ, ਬੀਬੀ ਕੀ ਕਰਦੀ ਹੈ।
ਹੂੰ
ਪੜੋਤਾ ਮੇਰਾ, ਉਹ ਆਪਦੀ ਦਾਦੀ ਨਾਲ ਮੇਰਾ ਜ਼ਿਆਦਾ ਕਰਦਾ।
ਹੂੰ
ਹੂੰ ਜੀ, ਕਿਤੇ ਮਾੜੀ ਜਿਹੀ ਵੀ ਇਕੱਲੀ ਛੱਡ ਕੇ ਵਗ ਜੂ, ਉਹਨੂੰ ਪਤਾ ਲੱਗ ਜਾਂਦਾ।
ਹੂੰ
ਕਹਿੰਦੇ ਵੀ ਦਾਦੀ ਤੂੰ ਤਾਂ ਬਾਹਰੇ ਹੈ, ਵੀ ਬੀਬੀ, ਉਹ ਕਹਿੰਦੀ ਘਰੇ ਹੈ।
ਹੂੰ ਹੂੰ
ਕਹਿੰਦਾ ਬੀਬੀ ਫਿਰ ਇਕੱਲੀ ਨੂੰ ਕਿਉਂ ਛੱਡ ਕੇ ਆਈ? ਕਹਿੰਦਾ ਚੱਲ ਐਂ ਇਕੱਲੀ ਨੂੰ ਕੀ ਹੁੰਦਾ, ਕਹਿੰਦਾ ਕੁਛ ਵੀ ਹੋ ਸਕਦਾ, ਪੰਜ ਕੁ ਸਾਲ ਦਾ ਹੀ ਆ ਹਜੇ।
ਮਾਤਾ ਜੀ, ਤੁਸੀਂ ਕਿੰਨੀਆਂ ਭੈਣਾਂ ਸੀਗੀਆਂ ਫਿਰ ਭਰਾ ਸੀਗੇ?
ਹਾਂ, ਅਸੀਂ ਤਿੰਨ ਭਰਾ ਨੇ ਮੇਰੇ, ਦੋ ਭੈਣਾਂ।
ਹੂੰ ਦੋ ਭੈਣਾਂ ਸੀਗੀਆਂ।
ਹੂੰ।
ਮੋਹ ਕਿਹਦੇ ਨਾਲ ਸੀ ਸਭ ਤੋਂ ਜ਼ਿਆਦਾ?
ਨਾ, ਮੇਰਾ ਤਾਂ ਭਾਈ ਸਾਰਿਆਂ ਨਾਲ ਉੱਥੇ ਵੀ ਪਰਿਵਾਰ, ਉੱਥੇ ਵੀ ਹਾਂ।
ਸਾਰੇ ਨਾਲ।
ਪਰ
ਪਰ ਇੱਕ ਇੱਕ ਹੁੰਦਾ ਨਾ ਵੀ ਭੈਣਾਂ ਨਾਲ ਜ਼ਿਆਦਾ ਹੋਣਾ, ਪਰ ਜਿਵੇਂ ਹੁਣ।
ਨਹੀਂ ਨਹੀਂ, ਆਪਣਾ ਹਿਸਾਬ ਨਾਲ ਆਪਾਂ ਕਿਸੇ ਨੂੰ ਕਦੇ ਕੁਛ ਕਿਹਾ ਹੀ ਨਹੀਂ।
ਹੂੰ
ਸਾਰਿਆਂ ਤੋਂ ਵੱਡੀ ਮੈਂ ਤੀ, ਆਪਾਂ ਨੇ ਨਾ ਕਿਸੇ ਭੈ
ਹੂੰ ਬੇਬੇ ਦੀ ਜ਼ਿਆਦਾ ਚੱਲਦੀ ਹੋਣੀ।
ਨਾ ਚਲਦੀ ਚੁਲਦੀ ਤਾਂ ਜਦ ਨੂੰ ਆਪਦੇ ਘਰੇ ਆ ਗਏ, ਇੱਥੇ ਵਿਆਹ ਹੋ ਗਿਆ, ਇੱਥੇ ਚੱਲ ਮੇਰੇ ਸੱਸ ਆਈ ਨਹੀਂ ਸੀ ਭਾਈ, ਚੱਲਦੀ ਉਹ ਤੀ।
ਹੂੰ ਇੱਕ ਵੱਡੀ ਭੈਣ ਛੋਟੇ ਭਾਈਆਂ ਨੂੰ ਕੀ ਸਿਖਾਉਂਦੀ ਆ?
ਬਸ ਮੈਂ ਇਹੀ ਅਗਲਾ ਕਹਿੰਦਾ ਵੀ ਭਾਈ ਚੰਗਾ ਆਪਦਾ ਵਧੀਆ ਕੰਮ ਕਰੋ।
ਹੂੰ
ਮਾਮਾ ਵਾਂਗੂ ਹੀ ਵੱਡੀ ਭੈਣ ਦਾ ਤਾਂ ਦਰਜਾ ਹੁੰਦਾ ਭੈਣਾਂ ਭਾਈਆਂ ਨਾਲ।
ਹੂੰ
ਬਸ ਆਹੀ ਵੀ ਭਾਈ ਆਪਦਾ ਕੰਮ ਕਰੋ, ਮਾੜੇ ਚੰਗੇ ਥਾਵੇਂ ਖੜੋ ਨਾ, ਆਪਦਾ ਆਹੀ ਹੁੰਦਾ।
ਹੂੰ ਮਾਤਾ, ਇੱਕ ਚੀਜ਼ ਹੋਰ ਮੈਂ ਪੁੱਛਦਾ ਵੀ ਅੱਜ ਕੱਲ੍ਹ ਰਿਸ਼ਤਿਆਂ ਦੀ ਕਦਰ ਨਹੀਂ ਰਹੀ ਲੋਕਾਂ 'ਚ, ਕਿਉਂ?
ਬਸ ਆ ਫਿਰ ਹੁਣ ਯੁੱਗ ਫੋਨਾਂ ਦਾ ਆ ਗਿਆ, ਫੋਨ ਤੇ ਗੱਲ ਸਰ ਜਾਂਦਾ ਕਰਕੇ। ਹੁਣ ਅੱਗੇ ਤਾਂ ਆਪਾਂ ਨੇ ਗੱਲਬਾਤ ਕਰਨੀ ਤੀ, ਸ਼ੇਅਰ ਕਰ ਦਿੱਤੇ ਬੰਦੇ ਨਾਲ।
ਤੁਸੀਂ ਇੱਕ ਗੱਲ ਮੰਨਦੇ ਹੋ ਵੀ ਤੁਹਾਡੇ ਵਾਲਾ ਸਮਾਂ ਵਧੀਆ ਸੀ?
ਹਾਂ, ਉਹ ਸਮਾਂ ਬਹੁਤ ਵਧੀਆ, ਪਰ ਮੇਰੇ ਲਈ ਅੱਜ ਵੀ ਵਧੀਆ, ਮੇਰੇ ਲਈ ਤਾਂ ਅੱਜ ਵਧੀਆ ਹੈ ਵੀ ਹੁਣ ਮੈਂ ਤਾਂ ਜਿੱਥੇ ਮਰਜ਼ੀ ਆਜ਼ਾਦ ਪੰਛੀ ਵਾਂਗੂ, ਮੈਨੂੰ ਕੋਈ ਰੋਕ ਟੋਕ ਨਹੀਂ।
ਹੂੰ
ਇਹ ਮੇਰੀ ਬੜੀ ਨੂੰਹ ਹੈ, ਇਹ ਮੈਨੂੰ ਨਹੀਂ ਕੁਛ ਕਹਿੰਦੀ, ਮੈਂ ਇਹਦੇ ਨਾਲ ਹੀ ਰਲੀ ਹੋਈ ਹਾਂ।
ਹੂੰ ਹੂੰ ਹੂੰ
ਚੱਲ ਦੂਏ ਨਾਭੇ ਰਹਿੰਦੇ ਨੇ ਵੀ ਇਹ ਚਾਹੇ ਮੈਂ ਨਾ ਮੇਰੇ ਤੋਂ ਕੰਮ ਹੁੰਦਾ ਨਾ ਮੈਂ ਕਰਦੀ ਹਾਂ, ਮੇਰਾ ਕੁਛ ਚੂਲਾ ਵੀ ਟੁੱਟਿਆ ਹੋਇਆ ਸੀ ਵੀ, ਪਰ ਇਹਨੇ ਮੈਨੂੰ ਨਹੀਂ ਕਿਹਾ, ਮੈਨੂੰ ਤਾਂ ਰੋਟੀ ਵੀ ਬੈਠੀ ਨੂੰ ਮਿਲਦੀ ਹੈ।
ਹੂੰ ਅੱਜ ਦੇ ਟਾਈਮ 'ਚ ਇਹ ਚੀਜ਼ ਹੁੰਦੀ ਹੈ ਮੈਂ ਹੂੰ
ਬਾਕੀ ਜੇ ਮੈਂ ਇੱਧਰ ਉੱਧਰ ਬਹਿ ਜਾਂਦੀ ਹਾਂ, ਉੱਥੇ ਉਹ ਚੌਂਕੜੀ 'ਤੇ ਵੀ ਜਾ ਕੇ ਬਹਿ ਜਾਂਦੀ ਹਾਂ, ਜਾਂ ਕਿਸੇ ਹੋਰ ਉੱਚੀ ਜਗ੍ਹਾ 'ਤੇ ਬੈਠ ਸਕਦੀ ਹਾਂ, ਉੱਥੇ ਬਹਿ ਜਾਂਦੀ ਹਾਂ। ਜਿਹੜਾ ਕੋਈ ਮੁੰਡਾ ਪੋਤੇ ਆ ਪਿੰਡ ਦੇ ਵੀ ਸਾਰੇ, ਚਾਚੀ ਲੱਗਦੇ ਕਿਸੇ ਦੀ ਅੰਮਾ, ਕਿਸੇ ਦੀ ਤਾਈ, ਕਿਸੇ ਦੀ ਭਾਬੀ, ਹਰੇਕ ਬੰਦਾ ਆਪਣੀ ਤਾਂ ਆਦਰ ਪੂਰਾ ਕਰਦੇ ਨੇ ਆਪਾਂ ਤਾਂ।
ਹੂੰ ਮਾਤਾ ਜੀ, ਇੱਕ ਚੀਜ਼ ਹੈ।
ਸਤਿ ਸ੍ਰੀ ਅਕਾਲ ਬੁਲਾ ਕੇ।
ਹਾਂ, ਇੱਕ ਚੀਜ਼ ਸਤਿ ਸ੍ਰੀ ਅਕਾਲ ਵਾਲੀ ਗੱਲ ਹੈ, ਅੱਜ ਕੱਲ੍ਹ ਸਤਿ ਸ੍ਰੀ ਅਕਾਲ ਕੋਈ ਬੁਲਾਉਂਦਾ ਵੀ ਨਹੀਂ ਹੈ ਮਤਲਬ ਤੋਂ ਬਿਨਾਂ।
ਬਸ ਖਾਨੀ ਮਾਤ ਮੇਰੇ ਸਾਈ ਮਤਲਬ ਤਾਂ ਕੀ ਹੈ ਕਿਸੇ ਨੂੰ। ਵੈਸੇ ਸ਼ੁਰੂ ਤੋਂ ਹੀ ਹੁਣ ਬੱਚੇ ਵਿੱਚ ਪਲੇ ਹੋਏ ਨੇ ਸਾਰੇ, ਵੀਹੀ ਮੁਹੱਲੇ ਦੇ, ਪਿੰਡ ਦੇ ਬੰਦਿਆਂ ਨੂੰ ਪਤਾ ਹੀ ਹੈ।
ਤੁਸੀਂ ਕਿਹਾ ਨਾ ਮਤਲਬ ਦਾ ਕੀ ਮਤਲਬ ਹੈ ਅੱਜ ਸਾਰਿਆਂ ਨੂੰ, ਕਿਉਂ ਇਹ ਚੀਜ਼ਾਂ ਕਿਉਂ ਹੋ ਗਈ ਰਹਿ ਗਈਆਂ?
ਮਤਲਬ ਤਾਂ ਹੁਣ ਅੱਜ ਜੇ ਤੂੰ ਸੱਚੀ ਗੱਲ ਪੁੱਛੇ ਭਾਈ, ਘਰਦਿਆਂ ਨਾਲ ਨਹੀਂ, ਵਿੱਚ ਵਿੱਚ ਬੰਦਿਆਂ ਨੂੰ ਤਾਂ ਹੈਗਾ, ਘਰ ਦੇ ਦਾਦੇ ਦਾਦੀਆਂ ਨਾਲ ਨਹੀਂ ਰਿਹਾ ਉਹ। ਪਰ ਮੇਰਾ ਕਹਿਣ ਦਾ ਮਤਲਬ ਐ ਵੀ ਚਾਹੇ ਕਿਸੇ ਨੂੰ ਮਤਲਬ ਨਹੀਂ, ਚੱਲ ਮੋਹ ਪਿਆਰੇ ਲਾ ਲੈ ਵੀ ਬੋਲਦੇ ਨਹੀਂ ਕੋਈ ਵੀ ਬੰਦਾ, ਚਾਹੇ ਨਾ ਵੀ ਮਾੜਾ ਮੋਟਾ ਅਗਲਾ ਚਾਹੇ ਜਾਂਦਾ ਜਾਂਦਾ ਮੋਟਰਸਾਈਕਲ ਤੇ ਐਂ ਕਰਕੇ ਜਾਵੇ, ਸਤਿ ਸ੍ਰੀ ਅਕਾਲ ਕਰਕੇ ਜਾਂਦਾ।
ਹੂੰ ਉਹਦੇ ਤੇ ਉਹਦੇ 'ਚ ਵੀ ਖੁਸ਼ੀ ਆ।
ਖੁਸ਼ੀ ਬਹੁਤ।
ਹੂੰ
ਆਪਾਂ ਤਾਂ ਜੇ ਕੋਈ ਸਤਿ ਸ੍ਰੀ ਅਕਾਲ ਬੁਲਾ ਗਿਆ, ਉਹਨੂੰ ਵੀ ਭਾਈ ਕਹਿਣਾ ਹੀ ਪੈਂਦਾ ਵੀ ਰਾਜੀ ਰੱਖੇ ਰੱਬ।
ਹੂੰ
ਅਗਲਾ ਤਾਂ ਲੰਘ ਜਾਂਦਾ, ਮੈਂ ਤਾਂ ਕਹਿੰਦੀ ਵੀ ਪਰਮਾਤਮਾ ਰਾਜੀ ਰੱਖੇ ਪਏ ਤੈਨੂੰ।
ਹੂੰ।
ਬਾਕੀ ਜੇ ਕੋਈ ਛੇਤੀ ਹੈ ਕਿਸੇ ਨੂੰ ਨਹੀਂ ਬੁਲਾ ਕੇ ਗਿਆ, ਉਹ ਵੀ ਰਾਜੀ ਰਹੇ।
ਮੈਂ ਤਾਂ ਇੱਕ ਚੀਜ਼ ਪੁੱਛਦਾ, ਅੱਜ ਦੇ ਟਾਈਮ 'ਚ ਨਾ ਬੰਦਾ ਕਿਸੇ ਦਾ ਕਿੰਨਾ ਵੀ ਕਰ ਲੇ, ਉਹਨੂੰ ਐਂ ਲੱਗਦਾ ਵੀ ਯਾਰ ਉਹਨੇ ਨਾ ਇੱਕ ਇੱਕ ਟਾਈਮ 'ਤੇ, ਹੁਣ ਮੈਂ ਆ ਮੈਂ ਮੈਂ ਕਿਸੇ ਦਾ ਬਹੁਤ ਕਰ ਰਿਹਾ, ਇੰਨਾ ਕਰ ਰਿਹਾ ਉਹਦਾ ਹੈ ਨਾ, ਉਹ ਮੈਨੂੰ ਸੁਣਾ ਰਿਹਾ ਆ, ਉਹਨੇ ਸਿਰਫ ਮੇਰੀ ਇੱਕ ਗਲਤੀ ਕਰਕੇ ਮੈਨੂੰ ਸੁਣਾ ਤਾ, ਉਹਨੇ ਇਹ ਨਹੀਂ ਦੇਖਿਆ ਵੀ ਮੈਂ ਉਹਦਾ ਉਹਦੇ ਲਈ ਕਿੰਨੀ ਥਾਂ ਖੜ੍ਹਿਆ।
ਹਾਂ, ਇਹ ਤਾਂ ਭਾਈ ਹੁਣ ਜ਼ਮਾਨਾ ਆ ਗਿਆ ਨਾ, ਇਹ ਜ਼ਮਾਨਾ ਹੁਣ ਤਾਂ ਹਰੇਕ ਗੱਲ ਬੰਦਾ, ਹੁਣ ਤਾਂ ਅੱਗੇ ਆਪਾਂ ਗੱਲ ਕਿਸੇ ਨੂੰ ਕਹਿ ਦਿੰਦੇ ਪੜਦਾ ਸੀ, ਹੁਣ ਪੜਦਾ ਕਿੱਥੇ ਹੈ?
ਹੂੰ
ਹੁਣ ਤਾਂ ਮਾੜੀ ਜਿਹੀ ਗੱਲ ਕਹਿ ਦੇ ਜਦੇ ਆ ਸਟੇਟ ਪਈ ਪਈ ਜੂਗਾ ਵੀ ਇਹ ਆਪੇ ਪਤਾ ਲੱਗ ਜਾਂਦਾ ਵੀ ਮੇਰੇ ਤੇ ਪਤਾ ਜਦ ਜਿਹੜੇ ਨੰਬਰ ਤੋਂ ਆ ਜੂਗਾ।
status ਪੈ
ਹੁਣ ਅੱਗੇ ਇਹ ਗੱਲਾਂ ਨਹੀਂ ਤੇ ਅੱਗੇ ਤਾਂ ਕੋਈ ਪਿੰਡ 'ਚ ਹੋ ਗਈ, ਘਰ 'ਚ ਹੋ ਗਈ ਗੱਲ, ਚੱਲ ਅਗਲੇ ਨੇ ਭਾਈ ਆਪਾਂ ਨੂੰ ਪਿੰਡ ਪਿੰਡ 'ਚ ਪਤਾ ਤੀ ਜਾਂ ਘਰ 'ਚ ਪਤਾ ਤੀ।
ਮਤਲਬ ਅੱਜ ਅੱਜ ਦੇ ਟਾਈਮ 'ਚ ਨਾ ਇੱਕ ਬੰਦਾ ਸੁਣਾ ਵੀ ਦਿੰਦਾ ਆ ਵੀ ਮੈਂ ਤੇਰਾ ਇੰਨਾ ਕੀਤਾ ਸੀਗਾ, ਤੂੰ ਮੇਰਾ ਕੀ ਕੀਤਾ, ਉਹ ਉਹ ਮੰਨਦੇ ਉਹ ਪਿਆਰ ਹੁੰਦਾ
ਹਾਂ, ਉਹ ਪਿਆਰ ਤਾਂ ਮੰਨੇ ਕੀ ਕੀਤਾ। ਹੁਣ ਅੱਜ ਕੱਲ੍ਹ ਤਾਂ ਮਾਂ ਬਾਪਾਂ ਨੂੰ ਵੀ ਬੱਚੇ ਕਹਿੰਦੇ ਨੇ ਵੀ ਮੇਰਾ ਕੀ ਕੀਤਾ, ਐਂ ਦੱਸੋ ਵੀ ਮਾਂ ਬਾਪ ਬੱਚੇ ਵਾਸਤੇ ਕਰਦਾ ਕੀ ਨਹੀਂ ਹੁੰਦਾ।
ਸੁਣਾਉਣਾ ਇੱਕ ਹੁਣ। ਹੂੰ
ਦਸ ਸਾਲ ਤੱਕ ਤਾਂ ਜਿਹੜਾ ਇਨਸਾਨ ਹੈ ਉਹ ਤਾਂ ਹਰੇਕ ਬੰਦਾ ਇਹ ਸੋਚਦਾ ਵੀ ਦਸ ਸਾਲ ਤੱਕ ਤਾਂ ਮਾਂ ਬਾਪ ਕਰਦੀ ਕਰਦੇ ਨੇ ਜਨਮ ਤੋਂ ਲੈ ਕੇ, ਉਦੋਂ ਬਾਅਦ ਸੂਝ ਆ ਜਾਂਦੀ। ਹੁਣ ਜ਼ਮਾਨਾ ਇਹੋ ਜਿਹਾ ਆ ਗਿਆ ਜਦ ਸੁਰਤ ਆ ਜਾਂਦੀ ਹੈ ਮਾੜਾ ਮੋਟਾ, ਅਗਲਾ ਕਹਿੰਦਾ ਵੀ ਮੈਨੂੰ ਇਹ ਪਤਾ ਜੋ ਗੱਲ ਦਾ ਪਤਾ ਹੈ ਵੀ ਇਹ ਬੁੱਢੀ ਨੂੰ ਤਾਂ ਕੀ ਪਤਾ ਹੈ।
ਅੱਜ ਹਾਂ, ਮਾਂ ਬਾਪ ਇੱਕ ਟਾਈਮ 'ਤੇ ਮਾਂ ਬਾਪ ਇਹ ਨਹੀਂ ਦੇਖਦੇ, ਭਾਵੇਂ ਕੋਈ ਵੀ ਆ, ਕਿਸੇ ਦੇ ਮਾਂ ਬਾਪ ਨੇ ਪਾਲਿਆ ਹੋਵੇ ਨਾ ਉਹਨਾਂ ਨੂੰ, ਵੱਡੇ ਹੋ ਕੇ ਨਾ ਉਹ ਇਹ ਨਹੀਂ ਦੇਖਦੇ ਵੀ ਸਾਡੇ ਮਾਂ ਬਾਪ ਨੇ ਸਾਨੂੰ ਪਾਲਿਆ ਸੀਗਾ, ਉਹਨਾਂ ਨੇ ਸਾਨੂੰ ਰੱਖਿਆ ਸੀਗਾ, ਹੈ ਨਾ। ਉਸ ਟਾਈਮ 'ਤੇ ਉਹਨਾਂ ਨੂੰ ਇਹ ਦਿਖਦਾ ਵੀ ਸਾਨੂੰ ਪੈਸਾ ਬਣ ਰਿਹਾ, ਅਸੀਂ ਉੱਥੇ ਰਹਿ ਲਾਂਗੇ, ਉੱਥੇ ਰਹਿ ਲਾਂਗੇ, ਪਰ ਉਹ ਜਿੱਥੇ ਪਿੱਛੇ ਮਾਂ ਬਾਪ ਨੇ ਉਹਨਾਂ ਨੂੰ ਕੌਣ ਸਾਂਭੂਗਾ?
ਨਹੀਂ, ਸਾਡਾ ਮੁੰਡਾ ਤਾਂ ਭਾਈ ਅਸੀਂ ਕਿਸੇ ਮ- ਆਪਦੇ ਉਸ ਨਾਲ ਭੇਜਿਆ, ਉਹ ਤਾਂ ਜਾ ਕੇ ਵੀ ਰਾਜੀ ਨਹੀਂ।
ਪਰ ਤੁਹਾਡੀ ਗੱਲ ਨਹੀਂ ਕਰਦਾ, ਤੁਸੀਂ ਇਹ ਗੱਲ ਮੰਨਦੇ ਹੋ?
ਹਾਂ, ਇਹ ਤਾਂ ਹੁਣ ਬਹੁਤ ਦੂਰ, ਮੈਂ ਕਹਿੰਦੀ ਦੂਰ ਗਏ ਹੋਏ ਤਾਂ ਦੂਰ ਮਤਲਬ ਹੁੰਦਾ ਹੀ ਆ, ਪਰ ਜੇ ਕਿਸੇ ਦਾ ਮਨ ਦੂਰ ਨਾ ਹੋਵੇ ਉਹ ਦੂਰ ਵੀ ਨਹੀਂ ਹੁੰਦਾ। ਵੀ ਜਿਹੜੇ ਹੁਣ ਘਰ 'ਚ ਬੈਠੀ ਕਿਸੇ ਬੁੜਾ ਬੁੜੀ ਨੂੰ, ਦਾਦੀ ਨੂੰ ਬੁਲਾਉਂਦੇ ਨਹੀਂ ਹੈਗੇ, ਦਾਦੀ ਤਾਂ ਦੂਰ ਦੀ ਗੱਲ ਹੈ, ਲੋਕ ਮਾਵਾਂ ਨੂੰ ਨਹੀਂ ਬੁਲਾਉਂਦੇ। ਪਰ ਲੋਕਾਂ ਦੇ ਦੇਖਿਆ, ਪਰ ਅੱਜ ਤੱਕ ਮੇਰੇ ਨਾਲ ਤਾਂ ਇਹ ਗੱਲ ਨਹੀਂ ਹੋਈ। ਆਪਾਂ ਨੂੰ ਤਾਂ ਜੇ ਚੱਲ ਬੁਲਾਉਂਦਾ ਕੋਈ ਤਾਂ ਠੀਕ ਹੈ, ਮੈਂ ਬਾਹਲਾ ਕਿਸੇ ਨੂੰ ਕੁਛ ਕਹਿੰਦੀ।
ਜਦੋਂ ਮਾਤਾ ਜੀ ਕੋਈ ਹੱਸ ਕੇ ਬੁਲਾਉਂਦਾ ਆ, ਉਦੋਂ ਕਿੰਨਾ ਮੋਹ ਹੁੰਦਾ?
ਫਿਰ ਜਿਹੜਾ ਹੱਸ ਕੇ ਬੁਲਾਊ, ਮੂੰਹ ਤਾਂ ਉਸੇ ਦੇ ਆਉਂਦਾ ਹੁੰਦਾ।
ਮੋਹ ਆਉਂਦਾ ਨਾ ਉਸ ਤੇ।
ਹਾਂ, ਐ ਤਾਂ ਹੁਣ ਨੂੰਹਾਂ ਵੀ ਨੇ ਮੇਰੇ, ਦੋ ਨੂੰਹਾਂ ਨੇ, ਇਹ ਬੜੀ ਹੈ। ਚੱਲ ਮੈਂ ਤਾਂ ਕਦੇ ਲੜੀ ਨਹੀਂ ਇਹਨਾਂ ਨਾਲ, ਨਾ ਹੀ ਮੇਰੇ ਨਾਲ ਲੜੀ।
ਮਾਤਾ ਜੀ, ਇੱਕ ਚੀਜ਼ ਪੁੱਛਦਾ, ਅਹ ਕਦੇ ਐ ਹੋਇਆ ਤੁਹਾਡੇ ਨਾਲ? ਮੇਰੇ ਨਾਲ ਤਾਂ ਬੜੀ ਵਾਰੀ ਹੋਇਆ, ਜਦੋਂ ਮੈਂ ਕੋਈ ਹੱਸਦਾ ਚਿਹਰਾ ਦੇਖਦਾ ਨਾ, ਬੜੀ ਖੁਸ਼ੀ ਮਿਲਦੀ ਆ।
ਮੈਨੂੰ ਵੀ ਅਮ, ਜਦੋਂ ਸੱਚੀ ਗੱਲ ਪੁੱਛੇ, ਜਾਂ ਕੋਈ ਗਵਾਂਢ ਚ ਹੈ ਜਾਂ ਆਪਦੇ ਘਰ ਚ, ਜੇ ਮਾੜਾ ਮੋਟਾ ਵੀ ਕਿਸੇ ਦਾ ਮੂੰਹ ਜਿਹਾ ਐਂ ਹੁੰਦਾ ਹੈ, ਮੈਨੂੰ ਬਹੁਤ ਟੈਨਸ਼ਨ ਹੁੰਦੀ ਹੈ। ਮੈਂ ਕਹਿੰਦੀ ਵੀ ਬੰਦਾ ਪਰਿਵਾਰ 'ਚ ਖੁਸ਼ ਰਹੇ, ਗਵਾਂਢੀ ਵੀ ਖੁਸ਼ ਰਹਿਣ, ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਕਿਉਂਕਿ ਉਹ ਜਦੋਂ ਕਿਸੇ ਦੀ ਖੁਸ਼ੀ ਆਪਾਂ ਦੇਖਦੇ ਆ ਨਾ, ਉਹਦੇ ਆਪ- ਆਪਾਂ ਨੂੰ ਖੁਸ਼ੀ ਮਿਲਦੀ ਆ।
ਖੁਸ਼ੀ ਮਿਲਦੀ
ਮੰਨਦੇ ਹੋ ਵੀ ਉਹ ਜੇ ਉਹ ਬੰਦਾ ਕਿਸੇ ਨੂੰ ਖੁਸ਼ੀ ਵੰਡੇਗਾ ਨਾ, ਕੱਲ ਨੂੰ ਬਹੁਤ ਖੁਸ਼ੀਆਂ ਵੰਡੀਆਂ ਜਾਣਗੀਆਂ?
ਨਾ, ਇਹ ਤਾਂ ਭਾਈ ਕਥਾ ਵਾਰਤਾ 'ਚ ਵੀ ਸੁਣੀ ਹੋਈ ਆ ਮੇਰੀ ਗੱਲ, ਵੀ ਜੇ ਆਪਾਂ ਕਿਸੇ ਦੀ ਬੁਰਾ ਕਰਾਂਗੇ, ਸੋਚਾਂਗੇ ਅੰਦਰੋਂ, ਆਪਣਾ ਦੋ ਗੁਣਾ ਜ਼ਿਆਦਾ ਬੁਰਾ ਹੋ ਜਾਂਦਾ। ਪਰ ਸੋਚਣਾ ਚਾਹੀਦਾ ਨਹੀਂ। ਇਹ ਦੁੱਖ ਸੁੱਖ ਪਰਮਾਤਮਾ ਹੀ ਦੇਣ ਵਾਲਾ ਸਭ ਨੂੰ, ਬੰਦਾ ਕੋਈ ਕਿਸੇ ਨੂੰ ਕੁਛ ਨਹੀਂ ਦੇ ਸਕਦਾ। ਇੱਕ ਸਾੜਾ ਕਰ ਲੈਂਦਾ, ਪਰ ਕਰਨਾ ਚਾਹੀਦਾ ਨਹੀਂ ਕਿਸੇ ਨਾਲ।
ਸੋ ਹੱਸਦੇ ਤਾਂ ਰਹਿਣਾ ਚਾਹੀਦਾ ਨਾ।
ਹ- ਹੱਸਦੇ ਰਹਿਣਾ ਚਾਹੀਦਾ। ਹੱਸਦੇ ਆ ਭਾਈ, ਦੁੱਖ ਆਏ ਚਾਹੇ ਸੁੱਖ ਆਏ, ਜ਼ਿੰਦਗੀ ਹੱਸ ਕੇ ਹੀ ਕੱਢਦੇ ਆ।
ਹੱਸ ਕੇ ਕੱਢਦੇ ਆ।
ਹਾਂ, ਵਧੀਆ ਹੱਸ ਕੇ ਕੱਢਦੇ।
ਬਸ ਐਵੇਂ ਹੀ ਹੱਸਦੇ ਰਿਹਾ ਕਰੋ ਫਿਰ।
ਖੁਸ਼ ਆ ਹੱਸ ਕੇ ਹੁਣ, ਇਹ ਵਧੀਆ ਉਮਰ ਹੈ ਆਪਦਾ, ਹੱਸਦੇ ਤੁਰਦੇ ਆ, ਕੋਈ ਰੋਕ ਨਹੀਂ ਟੋਕ ਨਹੀਂ।
ਮਾਤਾ ਜੀ, ਤੁਸੀਂ ਕਹਿ ਰਾ ਹੱਸਦੇ ਆ, ਮੈਂ ਅੱਜ ਦੀ ਇੱਕ ਗੱਲ ਕਰਦਾ ਤੁਹਾਡੇ ਨਾਲ, ਮੈਂ ਨੌਜਵਾਨ ਆ ਹੈਨਾ, ਤੇ ਅੱਜ ਦੇ ਜ਼ਮਾਨੇ 'ਚ ਨਾ ਇੱਕ ਚੀਜ਼ ਪੁੱਛਦਾ, ਬਹੁਤਿਆਂ ਦੇ ਡਿਵੋਰਸ ਹੋ ਰਹੇ ਨੇ ਹੈਨਾ, ਬੰਦੇ ਨਾ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਰਿਸ਼ਤਿਆਂ ਕਰਕੇ।
ਉਹ ਰਿਸ਼ਤਿਆਂ ਕਰਕੇ ਹੀ ਜਾਂਦੇ ਨੇ ਨਾ ਭਾਈ, ਜਦ ਹੁਣ ਆਪਦੀ ਮਰਜ਼ੀ ਨਾਲ ਰਿਸ਼ਤਾ ਕਰ ਲਿਆ, ਆਪਦੀ ਮਰਜ਼ੀ ਨਾਲ ਇਹ ਤੋੜਤਾ। ਉਹੀ ਤਾਂ ਗੱਲ ਦੱਸ ਰਹੀ ਹਾਂ ਤੈਨੂੰ ਪਹਿਲਾਂ ਵੀ, ਵੀ ਜਦ ਸਾਡੇ ਜ਼ਮਾਨੇ 'ਚ ਤਾਂ ਸਾਨੂੰ ਫੜ ਫੜ ਕੇ ਵੀ, ਪੀ ਕੇ ਸ਼ਰਾਬ ਬੰਦੇ ਸਾਰਾ ਦਿਨ ਕੰਮ ਕਰਦੇ ਨੂੰ ਫੜ ਕੇ ਬਾਂਹ ਤੋਂ ਬਾਹਰ ਕੱਢ ਦਿੰਦੇ ਤੇ ਨਾਲੇ ਅੰਗਰੇਜ਼ੀ ਬੋਲ ਕੇ ਕਹਿੰਦੇ ਵੀ ਆ ਤੈਨੂੰ ਦੱਸਿਆ ਹੀ ਹੈ ਪਹਿਲਾਂ ਵੀ ਬਾਹਰ ਨਿਕਲ ਜਾ, ਵੀ ਨਹੀਂ ਤੀ ਕਦੇ ਕਿਹਾ ਵੀ ਉਹ। ਫਿਰ ਵੀ ਅਸੀਂ ਤਾਂ ਕੰਮ ਕਰਨਾ ਹੋ ਜਾ ਐ ਹੁੰਦਾ ਵੀ ਚਾਹੇ ਦੁਖੀ ਵੀ ਹੋ ਜਾਂਦੇ, ਉਸ ਟਾਈਮ ਤਾਂ ਗੁੱਸਾ ਹੀ ਆਉਂਦਾ, ਚੱਲ ਸਵੇਰ ਨੂੰ ਤਾਂ ਅਗਲਾ ਭੁੱਲ ਜਾਂਦਾ ਇਹ ਗੱਲ ਵੀ। ਫਿਰ ਵੀ ਐ ਸੋਚਦਾ ਬੰਦਾ ਵੀ ਮੇਰੇ ਮਾਂ ਬਾਪ ਨੇ, ਕੱਲ੍ਹ ਨੂੰ ਮੇਰੇ ਬੱਚੇ ਨੇ, ਹਨਾ, ਕੀ ਕੋਈ ਕਹੂ, ਕੀ ਹੋਊ। ਇਹ ਗੱਲ ਸ਼ਰਮ ਤੀ।
ਕੁਛ ਪਿਆਰ ਵੀ ਹੁੰਦਾ। ਹੁਣ ਅੱਜ ਕੱਲ੍ਹ ਤਾਂ ਪਿਆਰ ਕਿਸੇ ਨੂੰ ਹੈ ਹੀ ਨਹੀਂ, ਚਾਹੇ ਕੁਛ ਵੀ ਸੀ। ਹੁਣ ਤਾਂ ਉਹੀ ਗੱਲ ਹੈ ਵੀ ਤੂੰ ਕੌਣ ਮੈਂ ਕੌਣ, ਵੀ ਗੁੱਸਾ ਕੰਟਰੋਲ ਕਰਨਾ ਚਾਹੀਦਾ। ਜੇ ਗੁੱਸਾ ਆ ਵੀ ਜਾਂਦਾ ਪਰਿਵਾਰਾਂ 'ਚ, ਗੁੱਸੇ ਨੂੰ ਕੰਟਰੋਲ ਕਰੋ।
ਹੂੰ
ਜਦੋਂ ਉਸੇ ਗੁੱਸੇ ਨੂੰ ਆਪਾਂ ਨਾਲ ਦੀ ਨਾਲ ਕੱਢ ਲੈਂਦੇ ਹਾਂ, ਕਈ ਵਾਰੀ ਆਪਾਂ ਗੱਲ ਜੇ ਕਹੀਏ ਜੀ ਤੁਰਤ ਪੈਰ 'ਤੇ ਗੱਲ ਗਲਤ ਵੀ ਹੋ ਜਾਂਦੀ ਹੈ। ਜੇ ਆਪਾਂ ਕਹੀਏ ਨਾ ਕਦੇ ਸੋਚ ਕੇ ਕੋਈ ਕੋਈ ਗੱਲ ਹੈ, ਕਈ ਗੱਲ ਤਾਂ ਉਹ ਤੁਰਤ ਪੈਰ ਦੀ ਕਹੀ ਹੋਈ ਗਲਤ ਹੋ ਜਾਂਦੀ।
ਅੱਛਾ ਮਾਤਾ ਜੀ, ਤੁਸੀਂ ਤਾਂ ਦੁਨੀਆ ਦੇਖੀ ਆ, ਹੈਨਾ? ਜਦੋਂ ਦੁਨੀਆ ਦੇਖਦੇ ਹੋ ਨਾ, ਆਪਾਂ ਕਈ ਬੰਦੇ ਮਿਲਦੇ ਨੇ, ਹੈਨਾ, ਆਪਾਂ ਨੂੰ ਪਤਾ ਲੱਗ ਜਾਂਦਾ ਬੰਦਿਆਂ ਪਹਿਲਾਂ ਹੀ,
ਬੰਦਿਆਂ ਬਾਰੇ ਤਾਂ ਪਤਾ ਲੱਗ ਜਾਂਦਾ, ਬੰਦੇ ਦੇ ਮੂੰਹ ਤੋਂ ਹੀ ਪਤਾ ਲੱਗ ਜਾਂਦਾ।
ਹੈਨਾ? ਮੇਰੇ ਬਾਰੇ ਦੱਸੋ।
ਤੂੰ ਤਾਂ ਭਾਈ ਮੇਰੀ ਇੰਟਰਵਿਊ ਲੈਣਾ, ਤੂੰ ਤਾਂ ਵਧੀਆ, ਮੈਨੂੰ ਤਾਂ ਵਧੀਆ ਲੱਗਦਾ ਹੈ। ਚਿੱਤ ਨਹੀਂ ਆਪਾਂ ਨੇ ਕਿਸੇ ਦਾ ਦੇਖਿਆ।
ਵਧੀਆ। ਹਾਂ।
ਪਰ ਇੱਕ ਗੱਲ ਹੈ, ਮੈਨੂੰ ਤੈਨੂੰ ਮੈਂ ਸਹੀ ਗੱਲ ਦੱਸਾਂ, ਜਿਹੜੇ ਮੇਰੇ ਮੁੰਡੇ ਤੇ ਜੇ ਉਹਨਾਂ ਨੇ ਮੈਨੂੰ ਕੋਈ ਗੱਲ ਕਹਿਣੀ ਹੁੰਦੀ, ਮੈਨੂੰ ਉਹਨਾਂ ਦੇ ਮੂੰਹ ਤੋਂ ਪਤਾ ਲੱਗ ਜਾਂਦਾ
ਹੂੰ ਹੂੰ
ਵੀ ਇਹ ਮੈਨੂੰ ਕੋਈ ਗੱਲ ਕਹਿਣਾ ਚਾਹੁੰਦੇ ਨੇ। ਕਈ ਵਾਰੀ ਕੋਈ ਗੱਲ ਪੁੱਛਣੀ ਹੁੰਦੀ ਹੈ ਵੀ ਅੱਖਾਂ ਤੋਂ ਔਰ ਮੂੰਹ ਤੋਂ, ਉਹਨਾਂ ਦੇ ਚਿਹਰੇ ਤੋਂ ਪਤਾ ਵੀ ਇਹ ਬੋਲਣਗੇ, ਮੈਨੂੰ ਕੁਛ ਪੁੱਛਣਗੇ।
ਹੂੰ
ਫਿਰ ਥੋੜ੍ਹਾ ਘਣਾ ਚਿਰ ਬਾਅਦ ਪੁੱਛ ਲੈਂਦੇ ਤੇ, ਪਰ ਮੈਨੂੰ ਪਹਿਲਾਂ ਅੰਦਾਜ਼ਾ ਹੋ ਜਾਂਦਾ ਪੁੱਛਣਗੇ, ਮੈਨੂੰ ਹੀ ਪੁੱਛਣਗੇ, ਬੋਲਣਗੇ।
ਹੂੰ ਵੀ ਇਹ ਕੁਛ ਪੁੱਛਣਗੇ। ਹੂੰ
ਪਰ ਜੇ ਉਸ ਟਾਈਮ ਬੋਲਦੇ ਵੀ ਨਹੀਂ ਤੇ।
ਮਾਤਾ ਜੀ, ਇੱਕ ਚੀਜ਼ ਹੈ ਨਾ ਵੀ ਪਿਆਰ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਹਾਂ ਯਾਰ, ਉਹ ਬੰਦੇ ਨਾਲ, ਉਹ ਬੰਦਾ ਨਾ ਆਪਣੇ ਨਾਲ ਐਵੇਂ ਆ, ਹੈਨਾ, ਉਹ ਬੰਦੇ ਨੇ ਆਪਾਂ ਨੂੰ ਇਹ ਗੱਲ ਕਹਿਣੀ ਆ, ਪਹਿਲਾਂ ਹੀ ਪਤਾ ਹੁੰਦੀ ਆ ਉਹ ਚੀਜ਼ਾਂ।
ਹੂੰ ਹਾਂ ਹਾਂ, ਇਹ ਗੱਲ ਹੁੰਦੀ ਹੈ।
ਹੁੰਦੀ ਹੈ ਨਾ, ਕਿਉਂਕਿ ਉੱਥੇ ਉਹ ਦਿਮਾਗ ਨਹੀਂ ਹੁੰਦਾ।
ਹਾਂ, ਉਹ ਚਾਹੇ ਫਿਰ ਤੁਸੀਂ ਐਂ ਕਹਿ ਲਓ ਪੁੱਤ ਵੀ ਦਿਲਾਂ ਦੇ ਦਿਲਾਂ ਵਿੱਚ ਰਾਹ ਹੋ ਜਾਂਦੇ ਨੇ।
ਹੂੰ
ਅੰਦਰਲੀ ਤਾਰ ਹੈ ਨਾ ਜਿਹੜੀ ਜਿਹਦੇ ਨਾਲ ਮਿਲਦੀ ਹੁੰਦੀ ਹੈ, ਉਹਦੀ ਅੰਦਰਲੀ ਭਾਵਨਾ ਦਾ ਪਤਾ ਲੱਗਦਾ ਹੈ ਵੀ ਕੀ ਕਹਿ ਕੁਛ ਕਹਿਣਾ ਚਾਹੁੰਦਾ ਹੈ।
ਹੂੰ ਉਹ ਉਹ ਚੀਜ਼ ਤੇ ਸਕੂਨ ਹੁੰਦਾ ਜਦੋਂ ਉਹ ਕਹਿੰਦਾ ਨਾ ਵੀ ਹਾਂ ਯਾਰ, ਇਹ ਗੱਲ ਮੈਨੂੰ ਪਤਾ ਸੀ, ਪਰ ਉਹਦੇ ਮੂੰਹੋਂ ਕਹੇ।
ਹਾਂ ਹਾਂ, ਕਹੇ ਤਾਂ ਹਾਂ ਵੀ ਮੈਨੂੰ ਕੁਛ ਕਹੂਗਾ।
ਹੂੰ
ਬਸ ਪੁੱਤ ਫਿਰ ਹੁਣ ਸਮਾਂ ਦੇ ਹਿਸਾਬ ਨਾਲ, ਪਰ ਆਪਾਂ ਤਾਂ ਫਿਰ ਵੀ ਇਹੀ ਗੱਲ ਕਹਿੰਦੇ ਵੀ ਆਪਣੀ ਜ਼ਿੰਦਗੀ ਤਾਂ ਫਿਰ ਵੀ ਬਹੁਤ ਵਧੀਆ ਲੰਘਦੀ ਹੈ।
ਹੂੰ ਬਹੁਤ ਵਧੀਆ।
ਹਾਂ, ਵਧੀਆ ਲੰਘਦੀ।
ਹੂੰ, ਬੇਬੇ ਸਾਡੀ ਪਤਾ ਨਹੀਂ ਕਿਵੇਂ ਲੰਘੂਗੀ,
ਪੁੱਤ ਤੁਹਾਡੀ ਤਾਂ ਇੰਨੀ ਜ਼ਿੰਦਗੀ ਸੇ ਫਿਕਰਾਂ 'ਚ ਤੁਹਾਨੂੰ ਹੋਣਾ ਸਾਜਾ, ਤੇ ਤੁਹਾਡੇ ਵਰਗੇ ਤੇ ਸਾਨੂੰ ਤਾਂ ਕੋਈ ਫਿਕਰ ਫਾਕਾ ਹੀ ਨਹੀਂ।
ਪਰ ਸਾ- ਸਾਨੂੰ ਤਾਂ ਹੁਣ ਫਿਕਰ ਹੀ ਫਿਕਰ ਹੈ ਨਾ, ਦੇਖੋ।
ਤੁਹਾਨੂੰ ਤਾਂ ਫਿਕਰ ਵੀ ਹੈ, ਤੁਹਾਨੂੰ ਤਾਂ ਬਿਮਾਰੀਆਂ ਵੀ ਨੇ, ਟੈਨਸ਼ਨਾਂ ਵੀ ਨੇ।
ਹਾਂ,
ਸਾਨੂੰ ਤਾਂ ਟੈਨਸ਼ਨ ਨਹੀਂ ਕੋਈ ਨਾ ਸਾਨੂੰ ਕਦੇ।
ਮੈਂ
ਮੈਂ ਤਾਂ ਆਹ ਹੁਣ ਮੈਨੂੰ ਲੱਗਦਾ ਪੰਦਰਾਂ ਵੀਹ ਕੁ ਸਾਲਾਂ ਜਾਂ ਤੋਂ ਕੁਛ ਹੋ ਗਿਆ ਟੈਨਸ਼ਨ ਭਾਈ, ਇਹ ਜੁੱਗੇ ਟੈਨਸ਼ਨ ਦਾ।
ਬੇਬੇ ਮੈਂ ਟੈਨਸ਼ਨ ਬੜਾ ਲੈਂਦਾ ਆ। ਹੁਣ ਮੈਂ ਤੁਹਾਨੂੰ ਦੱਸਾਂ ਵੀ ਮੈਂ ਇਹ ਟੈਨਸ਼ਨ ਲੈਂਦਾ ਆ, ਰਾਤ ਨੂੰ ਮੈਂ ਕੀ ਖਾਣਾ ਆ, ਹੈਨਾ, ਸਵੇਰੇ ਮੈਂ ਕੀ ਪਾਣਾ ਆ, ਕੱਲ੍ਹ ਨੂੰ ਮੈਂ ਕੀ ਕਰਨਾ ਆ, ਸਾਰਾ ਦਿਨ ਬਸ ਇਸ 'ਚ ਹੀ ਲੰਘ ਜਾਂਦਾ ਮੇਰਾ। ਮੇਰੀ ਜ਼ਿੰਦਗੀ ਦਾ ਤਾਂ ਮੇਰਾ ਕੁਝ ਬਣਦਾ ਹੀ ਨਹੀਂ।
ਹੁਣ ਫਿਰ ਆਏ ਨਾ ਵੀ ਅੱਗੇ ਤਾਂ ਕੰਮ ਕਰਨ ਦਾ ਹੁੰਦਾ ਸੀ ਚਾਅ ਤੀ ਕੰਮ ਦਾ, ਹੁਣ ਤੁਹਾਡੇ ਵਾਲੀ ਗੱਲ ਨਹੀਂ ਤੀ ਨਾ ਵੀ ਪੀਜ਼ੇ ਬਰ ਇਹ ਤੇਰਾ ਕੰਮ ਹੈ।
ਹਾਂ, ਨਹੀਂ, ਆਹ ਦੇਖੋ, ਆ ਵੀ ਮੇਰਾ ਕੰਮ ਹੀ ਹੈ ਜੀ।
ਹਾਂ।
ਉਹ ਗੱਲ ਕੁਛ ਹੋਰ ਹੈ।
ਹਾਂ।
ਜਿਹੜਾ ਹੁਣ ਤੁਹਾਡਾ ਖਾਣਾ ਪੀਣਾ ਆਪਣਾ ਸਭ ਦਾ ਹੀ ਲਾ ਲੈ, ਹੁਣ ਤਾਂ ਨਾ ਰੇਹ ਤੇਲ ਹੋ ਗਏ, ਜ਼ਹਿਰੀਲੀਆਂ ਦਵਾਈਆਂ ਪੈਣ ਲੱਗ ਗਈਆਂ, ਕਣਕ 'ਚ ਵੀ ਪੈਂਦੀਆਂ ਨੇ।
ਹੂੰ। ਹੂੰ।
ਵੀ ਜਦ ਦੇਸੀ ਰੇਹਾਂ ਨਾਲ ਪਲੀਆਂ ਹੁੰਦੀਆਂ ਤੀਆਂ, ਜਦ ਹਰ ਇੱਕ ਦੇ ਘਰ ਡੰਗਰ ਹੁੰਦੇ ਤੇ ਦੁੱਧ ਰਿੜਕਦੇ ਤੇ ਦੁੱਧ ਪੀਂਦੇ ਤੇ ਲੱਸੀਆਂ ਪੀਂਦੇ ਤੇ ਜਾਨਾਂ ਇੰਨੀਆਂ ਤੀਆਂ, ਕੋਈ ਬੁਖਾਰ। ਹੁਣ ਤਾਂ ਹਰੇਕ ਦਾ ਬੀ ਪੀ, ਮੈਂ ਮੇਰਾ ਤਾਂ ਹੁਣ ਇੱਕ ਜੀ ਲੱਗਿਆ, ਮੈਨੂੰ ਤਾਂ ਮੈਨੂੰ ਬੀ ਪੀ ਦੇ ਨਹੀਂ ਪਤਾ ਵੀ ਕਿਹਾ ਇਹ ਕੀ ਚੀਜ਼ ਹੁੰਦੀ ਹੈ।
ਹੂੰ।
ਬਲੱਡ ਬਲੂਡ ਮੇਰੇ ਤਾਂ ਕਦੇ ਵਧੀ ਹੀ ਨਹੀਂ ਸੀ।
ਹੂੰ।
ਸਾਰਾ ਦਿਨ ਤਾਂ ਕੰਮ ਕਰਦੇ ਫਿਰਦੇ ਰਹਿੰਦੇ ਤੇ ਵੀ ਕਦੇ ਤੜਕੇ ਤੋਂ ਉੱਠ ਕੇ ਚਾਰ ਵਜੇ ਤੋਂ ਕੱਖ ਪਾ ਲਏ ਡੰਗਰਾਂ ਨੂੰ, ਕਦੇ ਧਾਰਾਂ ਚੋ ਲਈਆਂ, ਕਦੇ ਗੋਹਾ ਕੂੜਾ ਸਿੱਟ ਲਿਆ।
ਹੂੰ। ਹੂੰ।
ਫਿਰ ਬੱਚੇ ਤੇ ਉਹਨਾਂ ਨੇ ਵੀ ਸਕੂਲ ਜਾਣਾ ਹੁੰਦਾ। ਹੁਣ ਇੱਕ ਜਵਾਕ ਹੁੰਦਾ ਅਗਲੀ ਦੇ, ਉਹ ਸਾਰਾ ਟੱਬਰ ਮਗਰ ਫਿਰਦਾ।
ਬੇਬੇ, ਤੁਸੀਂ ਕਹਿੰਦਾ ਸਕੂਲ ਸਕੂਲ ਜਾਂਦੇ, ਛੋਟੇ ਹੁੰਦੇ ਨਾ ਮੈਨੂੰ ਸਾਰੇ ਕਹਿੰਦੇ ਸੀਗੇ ਵੀ ਬ- ਬੜਾ ਸੋਹਣਾ ਆ, ਹਨਾ, ਕਿਊਟ ਜਿਹਾ। ਹੁਣ ਜੇ ਵੱਡਾ ਹੋ ਗਿਆ, ਕਿਸੇ ਨੂੰ ਸੋਹਣਾ ਹੀ ਨਹੀਂ ਲੱਗਦਾ।
ਕਿਉਂ ਨਹੀਂ ਸੋਹਣਾ ਲੱਗਦਾ ਪੁੱਤ? ਸੋਹਣਾ ਹੀ ਹੈ ਤੂੰ ਤਾਂ।
ਨਹੀਂ, ਉਹ ਗੱਲ ਕਰੀਏ ਨਾ, ਛੋਟੇ ਹੁੰਦੇ ਤਾਂ ਹਰੇਕ ਕੋਈ ਚੱਕਦਾ ਸੀ, ਹਰੇਕ ਕੋਈ ਵਧੀਆ ਬੁਲਾਉਂਦਾ ਸੀ, ਹਰੇਕ।
ਹੁਣ ਮੇਰੀ ਗੱਲ ਸੁਣ, ਹੁਣ ਹੁਣ ਤੈਨੂੰ ਕਿਵੇਂ ਚੱਕੇ ਕੋਈ?
ਹਾਂ।
ਛੋਟੇ ਹੁੰਦਿਆਂ ਨੂੰ ਹੀ ਚੱਕਦੇ ਹੁੰਦੇ ਨੇ ਬੱਚੇ।
ਨਹੀਂ, ਚੱਕਣ ਦੀ ਗੱਲ ਨਹੀਂ, ਇੱਕ ਪਿਆਰ ਨਾਲ ਬੁਲਾਣਾ ਨਾ ਕਿਸੇ ਦਾ ਬਹੁਤ ਵਧੀਆ ਲੱਗਦਾ। ਹੁਣ ਦੇ ਟਾਈਮ 'ਚ ਨਾ ਜੇ ਕੋਈ ਪਿਆਰ ਨਾਲ ਬੋਲ।
ਨਹੀਂ, ਤੇਰੀ ਮੰਮੀ ਤਾਂ ਤੈਨੂੰ ਪਿਆਰ ਨਾਲ ਬੁਲਾਉਂਦੀ ਹੋਊ,
ਹਾਂਜੀ,
ਤੇਰੀ ਮੰਮੀ ਤਾਂ ਤੈਨੂੰ ਪਿਆਰ ਨਾਲ ਬੁਲਾਉਂਦੀ ਹੋਊ ਬੁਲਾਉਂਦੀ ਹੋਊ।
ਹੋ ਸਕਦਾ।
ਮਾਵਾਂ ਜਾਂ ਦੂਜਾ ਬੰਦਾ ਨਹੀਂ ਅੱਜ ਕੱਲ੍ਹ ਭਾਈ, ਸਭ ਮਤਲਬ ਪ੍ਰੈਸ ਹੁੰਦੇ ਨੇ।
ਹੂੰ।
ਘਰ ਦੇ ਜਿਹੜੇ ਆਪਦੇ ਰਿਸ਼ਤੇ ਨੇ, ਕੁਛ ਵਕਤ ਆ ਜਾ ਅੱਗੇ ਤਾਂ ਲੋਕ ਲੋਕਾਂ ਦਾ ਵੀ ਪਿਆਰ ਕਰਦੇ ਤੇ ਆਂਢੀਆਂ ਗੁਆਂਢੀਆਂ ਦਾ ਡਰਦੇ ਵੀ ਤੇ ਬੱਚੇ ਵੀ ਡਰਦੇ ਤੇ ਬੁੜੀਆਂ ਵੀ। ਹੁਣ ਅੱਜ ਕੱਲ੍ਹ ਤਾਂ ਕਿਸੇ ਆਪਦੀ ਨੂੰਹ ਨੂੰ ਨਹੀਂ ਕੋਈ ਕੁਛ ਕਹਿ ਸਕਦੀ, ਕਿਸੇ ਦੀ ਨੂੰਹ ਨੂੰ ਕੀ ਕਹਿ ਦੂ।
ਹੂੰ।
ਹੈ ਨਾ ਵਕਤ ਉਹ ਟਾਈਮ ਉਹੀ ਸੀ। ਹੁਣ ਭਾਈ ਇਹ ਜ਼ਮਾਨਾ ਹੈ, ਇਹ ਵੀ ਵਧੀਆ ਹੀ ਹੈ।
ਹੂੰ।
ਹੁਣ ਸੁੱਖ ਦਾ ਆਰਾਮ ਆ ਗਿਆ ਵੀ ਐਸ਼ ਆਰਾਮ ਹੈ। ਕਿੱਥੇ ਸਾਰਾ ਦਿਨ ਗਰਮੀ ਆ ਗਈ, ਪਿੰਡਾ ਬੰਦਿਆਂ ਦਾ ਵੀ ਭਿੱਜਿਆ ਰਹਿੰਦਾ ਸੀ, ਬੁੜੀਆਂ ਦਾ ਵੀ ਭਿੱਜਿਆ ਰਹਿੰਦਾ ਸੀ।
ਹੁਣ ਏਸੀ ਆ ਗਏ ਨੇ।
ਏਸੀ ਆ ਗਈ, ਪੱਖੇ ਹੋ ਗਏ, ਫਿਰ ਬਿਮਾਰੀਆਂ ਤਾਂ ਹੀ ਲੱਗਦੇ ਨੇ, ਬਾਹਰ ਡਾ ਕੇ ਪੈ ਜਾਂਦੇ ਹਾਂ।
ਹਾਂ। ਤਾਂ ਬੇਬੇ, ਮੈਂ ਮੈਂ ਬੜੀ ਟੈਨਸ਼ਨ ਲੈਂਦਾ ਆ, ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦਾ।
ਟੈਨਸ਼ਨ ਨਾਲ ਤਾਂ ਫਿਰ ਬਿਮਾਰੀ ਨੇ, ਟੈਨਸ਼ਨ ਟੁਨਸ਼ਨ ਨਾ ਲਿਆ ਕਰ, ਬਸ ਜੋ ਕਰਨਾ ਪਰਮਾਤਮਾ ਨੇ ਕਰਨਾ।
ਹਾਂ, ਟੈਨਸ਼ਨ ਛੱਡਦਾ ਹੈਂ?
ਛੱਡ ਦੇ, ਛੱਡ।
ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਵੀ ਕਹਿ ਦੋ ਫਿਰ।
ਨਹੀਂ ਫਿਰ ਦੇਖਦੇ ਨੇ, ਟੈਨਸ਼ਨ ਤਾਂ ਕਰਕੇ ਕੋਈ ਫਾਇਦਾ ਨਹੀਂ, ਕਰ ਤਾਂ ਮੈਂ ਵੀ ਲੈਂਦੀ ਹਾਂ, ਪਰ ਫਿਰ ਗੋਲੀਆਂ ਗਾਲੀਆਂ ਖਾ ਕੇ ਫਿਰ ਹੋ ਜਾਂਦੀ ਹਾਂ ਕਾਇਮ ਜੀ।
ਹਾਂ, ਗੋਲੀਆਂ ਗੋਲੀਆਂ ਖਾ ਕੇ ਕਿਵੇਂ ਹੋਏ ਨੇ?
ਗੋਲੀ ਤਾਂ ਫਿਰ ਖਾਂਦੀ ਹੋ ਰਹਿੰਦੀ ਪੁੱਤ, ਮੈਂ ਤਾਂ ਦਵਾਈ ਤਾਂ ਚੱਲਦੀ ਹੋਈ ਹੈ।
ਸੋ ਮਾਤਾ ਜੀ, ਜਾਂਦੇ ਜਾਂਦੇ ਸਾਡੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੁਝ ਕਹਿਣਾ ਚਾਹੋਗੇ, ਦਰਸ਼ਕਾਂ ਨੂੰ?
ਉਹਨਾਂ ਨੂੰ ਕੀ ਕਹਾਂ ਵਿਚਾਰਿਆਂ ਨੂੰ, ਧੰਨਵਾਦ ਉਹਨਾਂ ਦਾ ਵੀ ਜਿਨ੍ਹਾਂ ਨੇ ਕਰੇ ਇੰਟਰਵਿਊ ਪਹਿਲਾਂ ਵੀ।
ਕੁਝ ਵੀ ਕਹਿ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਮੈਂ ਤੁਹਾਡਾ ਆਪਣਾ ਜੋਤਮਨੀ ਫੇਰ ਲੈ ਕੇ ਆਵਾਂਗਾ ਤੁਹਾਡਾ ਆਪਣਾ ਸ਼ੋਅ Pindo Pind. ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।